ਭਰੀ ਜੈ ਗੁਰਦੇਵ, ਧੰਨ ਗੁਰਦੇਵ। ਸਤਿ ਸੰਗਤ ਜੀ, ਸੁਭਾਗਾ ਸਮਾਂ ਹੈ ਕਿ ਇਸ ਵੇਲੇ ਜੋ ਕੁੱਲ ਕਾਇਨਾਤ ਹੈ, ਸਾਧ ਸੰਗਤ ਜੀ ਕੰਮਾਂ ਕਾਰਾਂ ਤੋਂ ਵਾਪਸ ਆ ਕੇ ਕੋਈ ਰੋਟੀ ਖਾਣ ਦੀ ਤਿਆਰੀ ਦੇ ਵਿੱਚ ਹੈ, ਸਾਧ ਸੰਗਤ ਜੀ ਕੋਈ ਸ਼ਰਾਬ ਪੀ ਰਿਹਾ ਹੈ, ਕੋਈ ਟੈਲੀਵਿਜ਼ਨ ਦੇਖ ਰਿਹਾ ਹੈ, ਕੋਈ ਬਾਜ਼ਾਰਾਂ 'ਚ ਘੁੰਮ ਰਹੇ ਨੇ, ਸਾਧ ਸੰਗਤ ਜੀ ਅਨੇਕਾਂ ਪ੍ਰਕਾਰ ਦੇ ਕਰਮ ਕਰ ਰਹੇ ਨੇ। ਪਰ ਆਪ ਸਭ ਸੰਗਤਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਬਾਰ 'ਚ ਬੈਠੇ ਹੋ। ਬੜਾ ਹੀ ਪਾਵਨ ਤੇ ਪਵਿੱਤਰ ਸਾਧ ਸੰਗਤ ਜੀ ਸਮਾਂ ਹੈ। ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਬਲਿਹਾਰ ਜਾਂਦੇ ਹਾਂ ਉਸ ਸਮੇਂ ਤੇ ਜਿਸ ਸਮੇਂ ਸਾਨੂੰ ਕੋਈ ਪ੍ਰਮਾਤਮਾ ਦਾ ਸਾਧ ਸੰਗਤ ਜੀ ਨਾਮ ਜਪਣ ਦਾ, ਨਾਮ ਸੁਣਨ ਦਾ ਸੁਭਾਗਿਆ ਪ੍ਰਾਪਤ ਹੁੰਦਾ ਹੈ। ਤੇ ਆਓ ਸਾਧ ਸੰਗਤ ਜੀ, ਗੁਰੂਆਂ ਦੇ ਗੁਰੂ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਜ ਦਾ ਪਾਵਨ ਤੇ ਪਵਿੱਤਰ ਉਪਦੇਸ਼ ਸਾਧ ਸੰਗਤ ਜੀ ਲੈ ਕੇ ਆਏ ਨੇ। ਗੁਰਮਤਿ ਵਿਚਾਰਾਂ ਕਰਾਂਗੇ, ਚਿੱਠੀ ਖੋਲਾਂਗੇ ਕਿ ਅੱਜ ਗੁਰੂਆਂ ਦੇ ਗੁਰੂ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਚਿੱਠੀ 'ਚ ਸਾਨੂੰ ਕੀ ਸਮਝਾਇਆ। ਸਾਧ ਸੰਗਤ ਜੀ, ਮਹਾਰਾਜ ਜੀ ਸਮਝਾਉਂਦੇ ਨੇ, ਜੋ ਤੁਮ ਤੋਰੋ RAM ਮੈਂ ਨਹੀਂ ਤੋਰੋ, ਤੁਮ ਸੋ ਤੋਰ ਕਵਨ ਸਿਉ ਜੋਰੋ। ਸਾਧ ਸੰਗਤ ਜੀ, ਦੁਨੀਆ ਦੀ ਜੋ ਪਹਿਲੀ ਸੱਚਾਈ ਹੈ ਉਹ ਇਹ ਹੈ ਕਿ ਸਾਧ ਸੰਗਤ ਜੀ ਜ਼ਿਆਦਾਤਰ ਜੋ ਭਗਤੀ ਕਰਦੇ ਨੇ ਨਾ, ਉਹਨਾਂ ਦੀ ਭਗਤੀ ਦੇ ਵਿੱਚ ਸਾਧ ਸੰਗਤ ਜੀ ਸਵਾਰਥ ਹੁੰਦਾ ਹੈ। ਬਹੁਤ ਸਾਰੀ ਸੰਗਤ ਹੈ ਸਾਧ ਸੰਗਤ ਜੀ, ਜੇ ਆਪਾਂ ਕਹਿ ਦਈਏ ਕਿ ਭਾਈ 90% ਤੋਂ ਵੀ ਜ਼ਿਆਦਾ ਜੋ ਸੰਗਤਾਂ ਨੇ ਉਹ ਜਦੋਂ ਸੰਤਾਂ ਕੋਲ ਜਾਂਦੇ ਨੇ, ਗੁਰੂ ਕੋਲ ਜਾਂਦੇ ਨੇ, ਆਪਣੇ ਆਪਣੇ ਧਾਰਮਿਕ ਸਥਾਨਾਂ ਤੇ ਜਾਂਦੇ ਨੇ, ਸਾਧ ਸੰਗਤ ਜੀ ਜ਼ਿਆਦਾਤਰ ਮਨੋਕਾਮਨਾਵਾਂ ਲੈ ਕੇ ਜਾਂਦੇ ਨੇ। ਕਿਸੇ ਨੂੰ ਬੱਚਾ ਚਾਹੀਦਾ ਹੈ, ਕਿਸੇ ਨੂੰ ਬਿਜ਼ਨਸ ਚਾਹੀਦਾ ਹੈ, ਕਿਸੇ ਨੂੰ ਪਤੀ ਚਾਹੀਦਾ ਹੈ, ਕਿਸੇ ਨੂੰ ਘਰ 'ਚ ਸੁੱਖ ਸ਼ਾਂਤੀ ਚਾਹੀਦੀ ਹੈ, ਕਿਸੇ ਨੂੰ ਸਾਧ ਸੰਗਤ ਜੀ ਬਿਮਾਰੀਆਂ ਤੋਂ ਆਜ਼ਾਦੀ ਚਾਹੀਦੀ ਹੈ। ਤੇ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਮੰਗਣਾ ਕੋਈ ਬੁਰੀ ਗੱਲ ਨਹੀਂ, ਆਪਣੇ ਗੁਰੂ ਤੋਂ ਸਾਰੇ ਮੰਗਦੇ ਨੇ, ਪਰ ਜਿਹੜੀ ਚੀਜ਼ ਮੰਗਣੀ ਚਾਹੀਦੀ ਹੈ ਸਾਧ ਸੰਗਤ ਜੀ ਆਪਾਂ ਮੰਗਦੇ ਹੀ ਨਹੀਂ। ਤੇ ਆਪਣੀ ਪ੍ਰੀਤ ਜਿਵੇਂ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾ ਰਹੇ ਨੇ ਨਾ, ਸਾਧ ਸੰਗਤ ਜੀ ਜ਼ਿਆਦਾਤਰ ਜੋ ਸੰਗਤਾਂ ਨੇ ਉਹਨਾਂ ਦੀ ਪ੍ਰੀਤ ਬਸ ਇੰਨੀ ਕੁ ਹੈ ਕਿ ਭਾਈ ਜੇ ਮਨੋਕਾਮਨਾ ਪੂਰੀ ਹੋ ਗਈ ਤਾਂ ਪ੍ਰੀਤ ਚੱਲਦੀ ਰਹੇਗੀ, ਤੇ ਜਿੱਦੇ ਮਨੋਕਾਮਨਾ ਸਾਧ ਸੰਗਤ ਜੀ ਪੂਰੀ ਨਾ ਹੋਈ, ਜਿੱਦੇ ਮਨੋਕਾਮਨਾ ਸਾਧ ਸੰਗਤ ਜੀ ਰੁਕ ਗਈ, ਉਹਦੇ ਜੋ ਪ੍ਰੀਤ ਹੈ ਉਹ ਟੁੱਟ ਜਾਣੀ ਹੈ ਭਾਈ।
ਇਹ ਬਹੁਤ ਵੱਡਾ ਸਾਧ ਸੰਗਤ ਜੀ ਸੱਚ ਹੈ ਕਿ ਭਾਈ ਜਦੋਂ ਤੱਕ ਮਨੋਕਾਮਨਾਵਾਂ ਪੂਰੀਆਂ ਹੋ ਰਹੀਆਂ ਨੇ ਕਿ ਭਾਈ ਗੁਰੂ ਦੀ ਜੈ ਜੈਕਾਰ ਹੈ, ਧਾਰਮਿਕ ਸਥਾਨ ਸਾਧ ਸੰਗਤ ਜੀ ਜੈ ਜੈਕਾਰ ਹੈ। ਆ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਕਿ ਜਦੋਂ ਤੱਕ ਸਾਧ ਸੰਗਤ ਜੀ ਪੰਜਾਬ ਦੇ ਵਿੱਚ ਨਾ ਆਈਲੈਟਸ ਵਿਦੇਸ਼ਾਂ ਵਿੱਚ ਜਾਣ ਦਾ ਕੰਮ ਜ਼ੋਰਾਂ ਤੇ ਸੀ ਨਾ ਸਾਧ ਸੰਗਤ ਜੀ, ਕੋਈ ਧਾਰਮਿਕ ਸਥਾਨ ਸੀ ਸਾਧ ਸੰਗਤ ਜੀ, ਬੜਾ ਉੱਥੇ ਸੰਗਤਾਂ ਜਾਂਦੀਆਂ ਸੀ। ਸਾਧ ਸੰਗਤ ਜੀ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸਨ। ਤੇ ਜਿਵੇਂ ਹੀ ਸਾਧ ਸੰਗਤ ਜੀ ਰੁਝਾਨ ਘਟਿਆ ਤਾਂ ਸੰਗਤਾਂ ਨੇ ਸਾਧ ਸੰਗਤ ਜੀ ਉਸ ਧਾਰਮਿਕ ਸਥਾਨ ਤੇ ਜਾਣਾ ਹੀ ਛੱਡ ਦਿੱਤਾ। ਤੇ ਉਹਨੂੰ ਦਿਖਾਇਆ ਕਿ ਭਾਈ ਪਹਿਲਾਂ ਵਾਂਗੂ ਲਾਈਨਾਂ ਲੱਗਦੀਆਂ ਹੀ ਨਹੀਂ ਉੱਥੇ, ਪਤਾ ਨਹੀਂ ਕਿੱਧਰ ਬੱਚੇ ਗਾਇਬ ਹੋ ਗਏ ਸਾਧ ਸੰਗਤ ਜੀ, ਜੋ ਕਿਉਂਕਿ ਉਹਨਾਂ ਦੇ ਮਨਾਂ 'ਚ ਕੀ ਸੀ, ਮਹਾਰਾਜ ਜੀ ਕਹਿੰਦੇ ਨੇ ਜੋ ਤੁਮ ਤੋਰੋ ਰਾਮ ਮੈਂ ਨਾ ਤੋਰੋ। ਕਿ ਸਾਧ ਸੰਗਤ ਜੀ ਉਹਨਾਂ ਦੀ ਜੋ ਪ੍ਰੀਤਾਂ ਸਨ ਕੱਚੀਆਂ ਸਨ, ਉਹ ਸੰਸਾਰ ਦੀਆਂ ਚੀਜ਼ਾਂ ਮੰਗਣ ਗਏ ਸੀ। ਤੇ ਭਾਈ ਜਦੋਂ ਆਪਾਂ ਕੁਝ ਮੰਗਣ ਜਾਂਦੇ ਆ ਤਾਂ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ ਫਿਰ ਇਹ ਜੋ ਕੱਚਾ ਬਿਜ਼ਨਸ ਹੈ, ਮਹਾਰਾਜ ਜੀ ਵਪਾਰ ਕਰਨ ਨੂੰ ਤਾਂ ਕਹਿੰਦੇ ਨੇ ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾ ਦਿਆ ਜਾਏ ਰੇ। ਪਰ ਸਾਧ ਸੰਗਤ ਜੀ ਵਪਾਰ ਪਤਾ ਕੀ ਹੁੰਦਾ ਹੈ? ਜਿਵੇਂ ਕਿਸੇ ਸਮੇਂ ਸਾਧ ਸੰਗਤ ਜੀ ਕੋਈ ਭਿਖਾਰੀ ਸੀ, ਟ੍ਰੇਨ ਦੇ ਵਿੱਚ ਮੰਗਦਾ ਮੰਗਦਾ ਨਾ, ਗੌਰ ਕਰਨਾ ਸਾਧ ਸੰਗਤ ਜੀ, ਭਿਖਾਰੀ ਸੀ ਇੱਕ ਭਿਖਾਰੀ ਭੀਖ ਮੰਗਦਾ ਮੰਗਦਾ ਸਾਧ ਸੰਗਤ ਜੀ ਟ੍ਰੇਨ 'ਚ ਭੀਖ ਮੰਗ ਰਿਹਾ ਤੇ ਕਿਸੇ ਸੇਠ ਕੋਲ ਆਇਆ ਤਾਂ ਦੇਖਿਆ ਕਿ ਭਾਈ ਸੇਠ ਦੇ ਕੋਲ ਬੈਗ ਹੈ, ਸੂਟਕੇਸ ਹੈ, ਕੋਈ ਬਹੁਤ ਵੱਡਾ ਵਪਾਰੀ ਲੱਗਦਾ ਕੱਪੜਿਆਂ ਤੋਂ। ਸੇਠ ਜੀ ਨੂੰ ਕਿਹਾ ਕਿ ਸੇਠ ਜੀ ਰੱਬ ਦੇ ਨਾਮ ਤੇ ਕੁਝ ਦਿਓ, ਜਿਵੇਂ ਸਾਧ ਸੰਗਤ ਜੀ ਭੀਖ ਮੰਗਦੇ ਨੇ। ਤੇ ਸੇਠ ਨੇ ਕਿਹਾ ਕਿ ਭਾਈ ਮੈਂ ਕੀ ਦੇਵਾਂ, ਮੈਂ ਵਪਾਰੀ ਬੰਦਾ, ਮੈਂ ਉਦੋਂ ਤੱਕ ਪੈਸੇ ਨਹੀਂ ਦਿੰਦਾ ਜਦੋਂ ਤੱਕ ਮੈਨੂੰ ਬਦਲੇ 'ਚ ਕੁਝ ਮਿਲਦਾ ਨਹੀਂ। ਹੁਣ ਭਿਖਾਰੀ ਸਾਧ ਸੰਗਤ ਜੀ ਹੈਰਾਨ ਹੈ ਕਿ ਭਾਈ ਮੈਂ ਸੇਠ ਨੂੰ ਕੀ ਦੇ ਸਕਦਾ। ਤੇ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ ਉਸਨੇ ਫਿਰ ਜਦੋਂ ਦੁਬਾਰਾ ਭੀਖ ਮੰਗੀ, ਸੇਠ ਨੇ ਫਿਰ ਕਿਹਾ ਕਿ ਭਾਈ ਮੈਂ ਤੈਨੂੰ ਪਹਿਲਾਂ ਕਹਿ ਦਿੱਤਾ ਮੈਂ ਇੱਕ ਵਪਾਰੀ ਬੰਦਾ ਹਾਂ, ਜਦੋਂ ਤੱਕ ਮੈਨੂੰ ਕੁਝ ਮਿਲੇਗਾ ਨਹੀਂ ਮੈਂ ਪੈਸੇ ਨਹੀਂ ਦੇ ਸਕਦਾ, ਮੈਨੂੰ ਪਹਿਲਾਂ ਕੁਝ ਲਿਆ ਕੇ ਦੇ, ਫਿਰ ਮੈਂ ਤੈਨੂੰ ਪੈਸੇ ਜ਼ਰੂਰ ਦੇਵਾਂਗਾ। ਸਾਧ ਸੰਗਤ ਜੀ ਭਿਖਾਰੀ ਚਲਾ ਗਿਆ, ਉਹਦੇ ਸਮਝ ਨਹੀਂ ਆਈ, ਕਿਉਂਕਿ ਸਾਧ ਸੰਗਤ ਜੀ ਜੋ ਭੀਖ ਮੰਗਣ ਵਾਲੇ ਨੇ ਜ਼ਿਆਦਾ ਦਿਮਾਗ ਨਹੀਂ ਲਾਉਂਦੇ, ਭੀਖ ਮਿਲ ਗਈ ਠੀਕ ਹੈ, ਨਹੀਂ ਤਾਂ ਭਾਈ ਅੱਗੇ ਚਲੇ ਜਾਂਦੇ ਨੇ। ਹੁਣ ਉਹ ਭਿਖਾਰੀ ਰੋਜ਼ ਉਸ ਟ੍ਰੇਨ ਦੇ ਵਿੱਚ ਭੀਖ ਮੰਗਣ ਵਾਲਾ ਤੇ ਸੇਠ ਵੀ ਸਾਧ ਸੰਗਤ ਜੀ ਰੋਜ਼ ਯਾਤਰਾ ਕਰ ਰਿਹਾ। ਦੂਸਰੇ ਦਿਨ ਫਿਰ ਭਿਖਾਰੀ ਆ ਗਿਆ ਕਿ ਸੇਠ ਜੀ ਭੀਖ ਪ੍ਰਮਾਤਮਾ ਦੇ ਨਾਮ ਤੇ ਕੁਛ ਦਿਓ, ਜਿਵੇਂ ਭੀਖ ਮੰਗਦੇ ਨੇ ਸਾਧ ਸੰਗਤ ਜੀ ਕਿ ਭਾਈ ਕਈ ਦਿਨਾਂ ਤੋਂ ਭੁੱਖੇ ਆ।
ਦੂਸਰੇ ਦਿਨ ਫਿਰ ਸਾਧ ਸੰਗਤ ਜੀ ਭਿਖਾਰੀ ਆਇਆ, ਭੀਖ ਮੰਗੀ। ਸੇਠ ਨੇ ਉਹੀ ਕਿਹਾ ਕਿ ਭਾਈ ਮੈਂ ਤੈਨੂੰ ਕੱਲ ਵੀ ਕਿਹਾ ਸੀ, ਮੈਂ ਪੈਸੇ ਤਾਂ ਦੇ ਦੇਵਾਂਗਾ, ਪਰ ਮੈਨੂੰ ਬਦਲੇ 'ਚ ਕੁਝ ਚਾਹੀਦਾ। ਹੁਣ ਪਹਿਲੇ ਦਿਨ ਤਾਂ ਭਿਖਾਰੀ ਨੇ ਗੌਰ ਨਹੀਂ ਕੀਤੀ। ਹੁਣ ਉਹਦੇ ਦਿਮਾਗ 'ਚ ਲੱਗਿਆ ਸਾਧ ਸੰਗਤ ਜੀ ਕਿ ਭਾਈ ਉਹ ਪੈਸੇ ਦੇਣ ਨੂੰ ਤਿਆਰ ਹੈ ਤੇ ਦੇਖਣ ਨੂੰ ਬਹੁਤ ਵੱਡਾ ਸੇਠ ਲੱਗ ਰਿਹਾ, ਲੱਗਦਾ ਕੋਈ ਬਹੁਤ ਵੱਡਾ ਵਪਾਰੀ ਹੈ ਜੋ ਆਪਣੇ ਆਪ ਨੂੰ ਵਪਾਰੀ ਵੀ ਕਹਿ ਰਿਹਾ। ਤੇ ਸਾਧ ਸੰਗਤ ਜੀ ਫੇਰ ਵੀ ਚਲੋ ਮਨ 'ਚ ਗੱਲ ਭੁਲਾ ਦਿੱਤੀ। ਜਦੋਂ ਤੀਸਰੇ ਦਿਨ ਆਇਆ ਨਾ, ਉਸੇ ਸੇਠ ਨੇ ਸਾਧ ਸੰਗਤ ਜੀ ਨੂੰ ਫੇਰ ਉਹੀ ਜਵਾਬ ਦਿੱਤਾ ਕਿ ਭਾਈ ਮੈਂ ਤੈਨੂੰ ਰੋਜ਼ ਕਹਿ ਰਿਹਾ, ਮੈਂ ਭੀਖ ਤਾਂ ਦੇ ਦਿੰਦਾ, ਮੈਂ ਪੈਸੇ ਦੇ ਦਊਂਗਾ, ਪਰ ਮੈਨੂੰ ਬਦਲੇ 'ਚ ਕੁਝ ਚਾਹੀਦਾ, ਮੈਂ ਵਪਾਰੀ ਬੰਦਾ, ਵਪਾਰ ਕਰਨਾ ਜਾਣਦਾ, ਬਿਨਾਂ ਕਿਸੇ ਚੀਜ਼ ਦੇ ਲਈ ਮੈਂ ਤੁਹਾਨੂੰ ਪੈਸੇ ਨਹੀਂ ਦੇ ਸਕਦਾ। ਤਾਂ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਹੁਣ ਭਿਖਾਰੀ ਦੇ ਮਨ ਦੇ ਵਿੱਚ ਆ ਗਿਆ ਕਿ ਭਾਈ ਇਸ ਸੇਠ ਤੋਂ ਮੈਂ ਪੈਸੇ ਲੈ ਕੇ ਹਟਣੇ ਨੇ। ਹੁਣ ਰੋਜ਼ ਉਸੇ ਟ੍ਰੇਨ 'ਚ ਭਿਖਾਰੀ ਚੜ੍ਹਦਾ, ਰੋਜ਼ ਉਸੇ ਟ੍ਰੇਨ 'ਚ ਸੇਠ ਚੜ੍ਹਦਾ। ਹੁਣ ਕੀ ਹੋਇਆ ਸਾਧ ਸੰਗਤ ਜੀ, ਭਿਖਾਰੀ ਉਸ ਸਟੇਸ਼ਨ ਤੇ ਖੜਾ, ਟ੍ਰੇਨ ਅਜੇ ਆਉਣ ਵਾਲੀ ਸੀ, ਸੋਚ ਰਿਹਾ ਕਿ ਭਾਈ ਭਿਖਾਰੀ ਉਹ ਜੋ ਸੇਠ ਹੈ ਐਸੇ ਟ੍ਰੇਨ ਦੇ ਵਿੱਚ ਆਉਂਦਾ ਹੈ ਤੇ ਰੋਜ਼ ਮੈਨੂੰ ਕਹਿ ਦਿੰਦਾ ਕਿ ਭਾਈ ਮੈਨੂੰ ਕੁਝ ਦੇ, ਮੈਂ ਪੈਸੇ ਦੇ ਦੇਵਾਂਗਾ। ਤੇ ਦਿਮਾਗ 'ਚ ਜ਼ੋਰ ਲਾ ਰਿਹਾ ਕਿ ਭਾਈ ਮੈਂ ਕੀ ਦੇਵਾਂ। ਤੇ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਉਹਦੀ ਨਜ਼ਰ ਜੋ ਸੀ ਇੱਕ ਫੁੱਲਾਂ ਦੇ ਪੌਦੇ ਉੱਪਰ ਪਈ, ਬੜੇ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਸਨ ਤੇ ਸਾਧ ਸੰਗਤ ਨੂੰ ਬੜੇ ਪਸੰਦ ਆਏ। ਉਹਨੂੰ ਫੁੱਲ ਤੋੜੇ, ਆਪਣੇ ਕੋਲ ਰੱਖੇ ਤੇ ਜਦੋਂ ਟ੍ਰੇਨ ਆਈ, ਟ੍ਰੇਨ 'ਚ ਚੜਿਆ, ਸੇਠ ਜੀ ਬੈਠੇ ਸੀ। ਤੇ ਜਦੋਂ ਜਾ ਕੇ ਸਾਧ ਸੰਗਤ ਜੀ ਭੀਖ ਮੰਗੀ ਤਾਂ ਸੇਠ ਨੇ ਫਿਰ ਉਹੀ ਗੱਲ ਕਹੀ, ਤਾਂ ਲੋ ਸੇਠ ਜੀ, ਅੱਜ ਮੈਂ ਫੁੱਲ ਲੈ ਕੇ ਆਇਆ। ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਸੇਠ ਨੂੰ ਫੁੱਲ ਪਕੜਾ ਦਿੱਤੇ ਤੇ ਸੇਠ ਨੇ ਸਾਧ ਸੰਗਤ ਜੀ ਬਹੁਤ ਸੋਹਣੇ ਪੈਸੇ ਦਿੱਤੇ। ਭਿਖਾਰੀ ਬੜਾ ਖੁਸ਼ ਹੋ ਗਿਆ। ਤੇ ਸਾਧ ਸੰਗਤ ਜੀ 2-3 ਦਿਨ ਐਸੇ ਤਰ੍ਹਾਂ ਉਹ ਸੇਠ ਨੂੰ ਫੁੱਲ ਦਿੰਦਾ ਰਿਹਾ, ਸੇਠ ਉਸ ਨੂੰ ਪੈਸੇ ਦਿੰਦਾ ਰਿਹਾ। ਹੁਣ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ ਦੇ ਦਿਮਾਗ ਦੇ ਵਿੱਚ ਖੜਕਿਆ ਕਿ ਭਾਈ ਜਿੰਨੇ ਪੈਸੇ ਉਹ ਦੇ ਰਿਹਾ ਹੈ ਤੇ ਜੇ ਸਾਰੇ ਦੇ ਸਾਰੇ ਮੈਨੂੰ ਇੰਨੇ ਪੈਸੇ ਦੇਣ ਲੱਗ ਜਾਣ ਤਾਂ ਸਾਧ ਸੰਗਤ ਜੀ ਮੇਰੇ ਤਾਂ ਦਿਨ ਬਦਲ ਜਾਣਗੇ। ਹੁਣ ਉਹਨੇ ਕੀ ਕੀਤਾ ਸਾਧ ਸੰਗਤ ਜੀ, ਹੋਰ ਫੁੱਲ ਲੱਭੇ, ਹੋਰ ਬਾਜ਼ਾਰੋਂ ਫੁੱਲ ਲੈ ਕੇ ਆਇਆ। ਤੇ ਸਾਧ ਸੰਗਤ ਜੀ ਟ੍ਰੇਨ ਦੇ ਵਿੱਚ ਉਹਨੇ ਕੀ ਕੀਤਾ, ਜੋ ਵੀ ਭੀਖ ਦੇ ਰਿਹਾ ਨੂੰ ਸਾਧ ਸੰਗਤ ਜੀ ਫੁੱਲ ਦੇਣੇ ਸ਼ੁਰੂ ਕਰਤੇ। ਤੇ ਜੋ ਟ੍ਰੇਨ ਦੇ ਵਿੱਚ ਮੁਸਾਫਿਰ ਸਨ ਉਹ ਭੀਖ ਵੀ ਵਧੀਆ ਦੇ ਰਹੇ ਨੇ ਉਹਨੂੰ। ਤੇ ਸਾਧ ਸੰਗਤ ਜੀ ਉਹਨੂੰ ਇੱਕ ਗੱਲ ਸਮਝ ਆ ਗਈ ਕਿ ਭਾਈ ਭੀਖ ਮੰਗ ਰਿਹਾ ਸੀ, ਕੋਈ 50 ਪੈਸੇ ਕੋਈ ਰੁਪਈਆ ਬੜੀ ਮੁਸ਼ਕਿਲ ਨਾਲ ਦਿੰਦੇ ਸੀ ਤੇ ਸਾਧ ਸੰਗਤ ਜੀ ਬੜੇ ਖੁਸ਼ ਹੋ ਕੇ ਪੈਸੇ ਦੇ ਰਹੇ ਨੇ। ਉਹ ਵਪਾਰੀ ਦਾ ਇਸ਼ਾਰਾ ਸਮਝ ਗਿਆ ਸਾਧ ਸੰਗਤ ਜੀ।
ਹੁਣ ਅਗਲੇ ਦਿਨ ਜਦੋਂ ਵਪਾਰੀ ਨੂੰ ਮਿਲਿਆ ਤਾਂ ਸਾਧ ਸੰਗਤ ਜੀ, ਵਪਾਰੀ ਨੇ ਉਹਨੂੰ ਬਹੁਤ ਵੱਡਾ ਸਬਕ ਦਿੱਤਾ ਕਿ ਬੇਟਾ, ਜਦੋਂ ਤੂੰ ਭੀਖ ਮੰਗਦਾ ਹੈ, ਇੱਕ ਤਾਂ ਸਮਾਜ ਦੇ ਵਿੱਚ ਕੋਈ ਇੱਜ਼ਤ ਨਹੀਂ ਹੈ ਤੇਰੀ, ਤੇ ਦੇਖ ਹੁਣ ਤੂੰ ਫੁੱਲ ਦੇ ਰਿਹਾ, ਮੈਂ ਵੀ ਤੈਨੂੰ ਪੈਸੇ ਵਧੀਆ ਦਿੱਤੇ, ਲੋਕ ਵੀ ਖੁਸ਼ ਹੋ ਕੇ ਫੁੱਲ ਲੈ ਰਹੇ ਨੇ, ਤੈਨੂੰ ਪੈਸੇ ਦੇ ਰਹੇ ਨੇ। ਬੇਟਾ, ਜੇ ਕਰਨਾ ਤਾਂ ਬਿਜ਼ਨਸ ਕਰ, ਬੇਟਾ ਕਰਨਾ ਤਾਂ ਵਪਾਰ ਕਰ, ਇਹ ਭੀਖ ਮੰਗਣ ਨਾਲ ਕੁਝ ਨਹੀਂ ਹੋਣਾ। ਤੂੰ ਕੁਝ ਸਮਾਨ ਵੇਚ, ਜਿਵੇਂ ਫੁੱਲ ਵੇਚ, ਇਹਨਾਂ ਨੂੰ ਰੋਜ਼ ਫੁੱਲ ਦਿਆ ਕਰ, ਪੈਸੇ ਲਿਆ ਕਰ, ਇੱਕ ਫੁੱਲ ਦੇ। ਸਾਧ ਸੰਗਤ ਜੀ, ਉਸਨੇ ਇੰਜ ਹੀ ਸ਼ੁਰੂ ਕਰ ਦਿੱਤਾ, ਰੋਜ਼ ਬਾਜ਼ਾਰ ਚੋਂ ਫੁੱਲ ਲੈ ਕੇ ਆਂਦਾ ਹੈ। ਸਾਧ ਸੰਗਤ ਜੀ, ਕਦੇ ਗੁਲਾਬ ਦੇ, ਕਦੇ ਕਲੀਆਂ, ਤੇ ਲੋਕ ਬੜੇ ਖੁਸ਼ ਹੋ ਕੇ ਪੈਸੇ ਲੈਂਦੇ ਨੇ, ਪੈਸੇ ਦੇ ਰਹੇ ਨੇ, ਫੁੱਲ ਲੈ ਰਹੇ ਨੇ। ਸਾਧ ਸੰਗਤ ਜੀ, ਹੁਣ ਭਿਖਾਰੀ ਦੇ ਦਿਨ ਬਦਲ ਗਏ। ਕੁਝ ਦਿਨਾਂ ਬਾਅਦ ਸਾਧ ਸੰਗਤ ਜੀ ਸੇਠ ਗਾਇਬ ਹੋ ਗਿਆ ਤੇ ਕਾਫੀ ਮਹੀਨਿਆਂ ਬਾਅਦ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਇੱਕ ਟ੍ਰੇਨ ਦੇ ਵਿੱਚ ਸੇਠ ਬੈਠਾ ਹੈ ਤੇ ਉਹਦੇ ਸਾਹਮਣੇ ਕੋਈ ਕੋਟ ਪੈਂਟ ਪਾਈ ਬੜਾ ਸੋਹਣਾ ਜਿਹਾ ਸੁਨੱਖਾ ਜਿਹਾ ਲੜਕਾ ਬੈਠਾ ਤੇ ਸੇਠ ਨੂੰ ਦੇਖ ਕੇ ਮੁਸਕਰਾ ਰਿਹਾ ਹੈ। ਸੇਠ ਜੀ ਪੁੱਛ ਰਹੇ ਨੇ ਕਿ ਬੇਟਾ, ਮੇਰੇ ਵੱਲ ਐ ਕਿਉਂ ਦੇਖ ਰਿਹਾ? ਸੇਠ ਜੀ, ਪਹਿਚਾਣਿਆ ਨਹੀਂ ਤੁਸੀਂ? ਨਹੀਂ ਬੇਟਾ, ਮੈਂ ਵਪਾਰੀ ਹਾਂ, ਪਤਾ ਨਹੀਂ ਕਿੰਨੇ ਲੋਕਾਂ ਨੂੰ ਮਿਲਦਾ, ਮੈਂ ਪਹਿਚਾਣਾ ਨਹੀਂ, ਤੁਸੀਂ ਕੌਣ? ਸਾਧ ਸੰਗਤ ਜੀ ਨੇ ਘਟਨਾ ਯਾਦ ਕਰਾਈ ਕਿ ਸੇਠ ਜੀ, ਮੈਂ ਉਹੀ ਲੜਕਾ ਜੋ ਮੈਂ ਭੀਖ ਮੰਗਦਾ ਹੁੰਦਾ ਸੀ, ਤੁਸੀਂ ਜੋ ਮੈਨੂੰ ਗੱਲ ਸਿਖਾ ਕੇ ਗਏ ਨਾ ਕਿ ਸੇਠ ਜੀ, ਮੈਂ ਉਹੀ ਲੜਕਾ ਜੋ ਭੀਖ ਮੰਗਦਾ ਹੁੰਦਾ ਸੀ, ਅੱਜ ਦੇਖੋ ਮੈਂ ਇੱਕ ਵਪਾਰੀ ਬਣ ਗਿਆ, ਜਿਹੜਾ ਸਬਕ ਤੁਸੀਂ ਮੈਨੂੰ ਸਿਖਾਇਆ ਸੀ ਕਿ ਭਾਈ ਜੇ ਜ਼ਿੰਦਗੀ 'ਚ ਕਮਾਈ ਕਰਨੀ ਹੈ ਤਾਂ ਕੁਝ ਦੇਵਾਂਗੇ ਸਾਧ ਸੰਗਤ ਜੀ ਤਾਂ ਪੈਸੇ ਚੰਗੇ ਆਣਗੇ। ਸਾਧ ਸੰਗਤ ਜੀ, ਵਪਾਰ ਜੋ ਹੁੰਦਾ ਹੈ, ਜਦੋਂ ਅਸੀਂ ਪੈਸੇ ਲੈਂਦੇ ਹਾਂ, ਬਦਲੇ 'ਚ ਕੁਝ ਸਾਧ ਸੰਗਤ ਜੀ ਭੇਟਾ ਜਦੋਂ ਆਪਣੇ ਕੋਲ ਆਉਂਦੀ ਹੈ ਤਾਂ ਕੋਈ ਵਸਤੂ ਦੇਣੀ ਪੈਂਦੀ ਹੈ। ਇਹ ਮੈਨੂੰ ਗੱਲ ਬੜੇ ਦਿਮਾਗ ਦੇ ਵਿੱਚ ਬੈਠ ਗਈ ਤੇ ਸੇਠ ਜੀ, ਮੈਂ ਪਹਿਲਾਂ ਫੁੱਲ ਵੇਚਦਾ ਸੀ, ਫਿਰ ਮੈਂ ਫਲ ਵੀ ਵੇਚਣੇ ਸ਼ੁਰੂ ਕਰਤੇ। ਹੌਲੀ ਹੌਲੀ ਕਰਕੇ ਮੈਂ ਇੱਥੋਂ ਸਮਾਨ ਚੱਕਦਾ, ਉੱਧਰ ਵੇਚ ਦਿੰਦਾ, ਉੱਧਰ ਦਾ ਸਮਾਨ ਇੱਧਰ ਵੇਚ ਦਿੰਦਾ, ਤੇ ਅੱਜ ਸੇਠ ਜੀ ਮੇਰੇ ਕੋਲ ਬਹੁਤ ਸਾਰੇ, ਮੈਂ 6 ਮਹੀਨਿਆਂ 'ਚ ਮੇਰੀ ਕਿਸਮਤ ਬਦਲੀ। ਸਾਧ ਸੰਗਤ ਜੀ, ਸੇਠ ਜੀ ਬੜੇ ਖੁਸ਼ ਹੋਏ ਕਿ ਭਾਈ ਇੱਕ ਭਿਖਾਰੀ, ਤੇ ਸਾਧ ਸੰਗਤ ਜੀ, ਇੱਕ ਸੇਠ ਦੀ ਦਿੱਤੀ ਹੋਈ ਨਸੀਹਤ ਇੱਕ ਭਿਖਾਰੀ ਦਾ ਜ਼ਿੰਦਗੀ ਬਦਲ ਗਈ। ਤੇ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ ਨੂੰ ਬੜੇ ਗੌਰ ਨਾਲ ਸੁਣਨਾ, ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਸਾਡੇ ਨਾਲ ਵਪਾਰ ਕਰਨ ਨੂੰ ਤਿਆਰ ਨੇ, ਪਰ ਸਾਨੂੰ ਬਦਲੇ 'ਚ ਦੇਣਾ ਪਵੇਗਾ। ਸਾਧ ਸੰਗਤ ਜੀ ਪਤਾ ਕੀ ਮੰਗ ਰਹੇ ਨੇ? ਐਰੀ ਕਲਾਲੀ ਤੇ ਕਿਆ ਕੀਆ, ਸਿਰ ਕੇ ਸਾਟੇ ਪਿਆਲਾ ਦੀਆ। ਸਾਧ ਸੰਗਤ ਜੀ, ਸਰ ਭੇਟ ਕਰਨਾ ਪਵੇਗਾ।
ਮਨ ਵੇਚੇ ਸਤਿਗੁਰ ਕੇ ਪਾਸ, ਸੋ ਸੇਵਕ ਕੇ ਕਾਰਜ ਰਾਸ। ਸਾਧ ਸੰਗਤ ਜੀ, ਜਿਹਨੇ ਸਰ ਭੇਟ ਕੀਤਾ ਫੇਰ ਸੱਚਾ ਵਪਾਰ ਹੁੰਦਾ। ਸਾਧ ਸੰਗਤ ਜੀ, ਨਹੀਂ ਤਾਂ ਵਪਾਰ ਅਧੂਰਾ, ਇਕੱਲੇ ਗੁਰੂ ਕਹਿਣ ਨਾਲ ਗੱਲ ਨਹੀਂ ਬਣਦੀ। ਮਹਾਰਾਜ ਜੀ ਆਏ ਨੇ ਨਾ, ਹੋਕਾ ਦੇ ਰਹੇ ਨੇ, ਕੋ ਬਨਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ। ਸਾਧ ਸੰਗਤ ਜੀ, ਇਕੱਲੇ ਗੁਰੂ ਕਹਿਣ ਨਾਲ, ਗੁਰਬਾਣੀ ਪੜ੍ਹਨ ਨਾਲ, ਸਤਸੰਗ ਕਰਨ ਨਾਲ, ਕਥਾ ਕਰਨ ਨਾਲ ਗੱਲ ਨਹੀਂ ਬਣਨੀ। ਮਹਾਰਾਜ ਜੀ ਕਹਿੰਦੇ ਨੇ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਜੇ ਬਰਾਬਰ ਦਾ ਵਪਾਰ ਕਰਨਾ ਸਾਧ ਸੰਗਤ ਜੀ, ਗੁਰੂ ਜੀ ਸਾਨੂੰ ਗਿਆਨ ਦੇ ਰਹੇ ਨੇ, ਸਾਨੂੰ ਸ਼ਬਦ ਦਿੱਤਾ ਹੈ ਤੇ ਸਾਨੂੰ ਉਸ ਗਿਆਨ ਨੂੰ ਮੰਨਣਾ ਪਵੇਗਾ ਜੋ ਗੁਰਬਾਣੀ 'ਚ ਲਿਖਿਆ। ਸਾਧ ਸੰਗਤ ਜੀ, ਜਿਵੇਂ ਸੇਠ ਨੂੰ ਸਾਧ ਸੰਗਤ ਜੀ ਸਬਕ ਆਇਆ ਨਾ ਭਿਖਾਰੀ ਨੂੰ, ਤੇ ਅਸੀਂ ਵੀ ਗੁਰੂ ਰਵਿਦਾਸ ਮਹਾਰਾਜ ਜੀ ਤੋਂ ਸਿੱਖੀਏ ਕਿ ਗੁਰੂ ਰਵਿਦਾਸ ਮਹਾਰਾਜ ਜੀ ਤੋਂ ਵੱਡਾ ਵਪਾਰੀ ਇਸ ਧਰਤੀ ਤੇ ਆਇਆ ਨਹੀਂ ਨਾ। ਸਾਧ ਸੰਗਤ ਜੀ, ਸਾਡੀ ਕੁਲ ਦੇ ਵਿੱਚ ਐਸੇ ਗੁਰੂ ਆਏ ਕਿ ਭਾਈ ਜਿਨ੍ਹਾਂ ਤੋਂ ਵੱਡਾ ਕੋਈ ਗੁਰੂ ਹੀ ਨਹੀਂ। ਤੇ ਸਾਧ ਸੰਗਤ ਜੀ ਬਦਲੇ 'ਚ ਕੀ ਮੰਗ ਰਹੇ ਨੇ? ਸਾਧ ਸੰਗਤ ਬਿਨ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਸਾਧ ਸੰਗਤ ਜੀ ਨਾ ਕੋਈ ਪ੍ਰਸ਼ਾਦ ਮੰਗ ਰਹੇ ਨੇ, ਨਾ ਪੈਸਾ ਮੰਗਦੇ ਨੇ, ਨਾ ਕੋਈ ਘਰ-ਬਾਰ ਛੱਡਣ ਦੀ ਕਹਿ ਰਹੇ ਨੇ, ਨਾ ਕੋਈ ਤਿਆਗ ਦੀ ਭਾਵਨਾ ਦਾ ਕਹਿ ਰਹੇ ਨੇ। ਸਾਧ ਸੰਗਤ ਜੀ, ਘਰ ਪਰਿਵਾਰ 'ਚ ਰਹੋ, ਇਮਾਨਦਾਰੀ ਨਾਲ ਪੈਸੇ ਕਮਾਓ, ਜ਼ਿੰਮੇਵਾਰੀਆਂ ਨਿਭਾਓ ਸਾਧ ਸੰਗਤ ਜੀ। ਤੇ ਮਹਾਰਾਜ ਜੀ ਸਮਝਾ ਰਹੇ ਨੇ ਕਿ ਭਾਈ ਜੋ ਤੁਮ ਤੋਰੋ RAM ਮੈਂ ਨਾ ਤੋਰੋ। ਪ੍ਰਮਾਤਮਾ ਕਦੇ ਨਹੀਂ ਤੋੜਦਾ ਸਾਧ ਸੰਗਤ ਜੀ, ਜਦੋਂ ਵੀ ਤੋੜਦਾ ਇਨਸਾਨ ਹੀ ਤੋੜਦਾ। ਤੁਮ ਸੋ ਤੋਰ ਕਵਨ ਸੋ ਜੋਰੋ। ਤੇ ਜਦੋਂ ਇਨਸਾਨ ਨੂੰ ਗੱਲ ਸਮਝ ਆ ਜਾਂਦੀ ਹੈ ਕਿ ਪ੍ਰਮਾਤਮਾ ਜੀ ਹੁਣ ਮੈਨੂੰ ਗੱਲ ਸਮਝ ਆਈ ਹੈ, ਵਪਾਰ ਸਮਝ ਆ ਗਿਆ, ਹੁਣ ਮਾਲਕਾ ਆਪ ਚਾਹੇ ਸਾਨੂੰ ਛੱਡ ਜਾਓ, ਪਰ ਐਸਾ ਦਿਨ ਕਦੇ ਨਹੀਂ ਆਏਗਾ ਜਦੋਂ ਸਾਡੀ ਪ੍ਰੀਤ ਘੱਟ ਹੋਵੇ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ, ਮੈਂ ਤੋਂ ਮੋਲ ਮਹਿੰਗੀ ਲਈ ਜੀ ਸਟੈ। ਸਾਨੂੰ ਮੁੱਲ ਪੈ ਗਿਆ ਸਾਧ ਸੰਗਤ ਜੀ। ਤੇ ਜਿਸ ਇਨਸਾਨ ਨੂੰ ਮੁੱਲ ਪਤਾ ਲੱਗ ਜਾਵੇ ਨਾ ਸਾਧ ਸੰਗਤ ਜੀ ਸਰੀਰ ਦਾ, ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਜਿਹਨੂੰ ਇੰਨੀ ਕੀ ਗੱਲ ਸਮਝ ਆ ਜਾਵੇ, ਫਿਰ ਉਹ ਗੁਰੂ ਰਵਿਦਾਸ ਮਹਾਰਾਜ ਜੀ ਦੀ ਪੰਕਤੀ ਸਮਝ ਆਏਗੀ ਸਾਧ ਸੰਗਤ ਜੀ, ਜੋ ਤੁਮ ਤੋਰੋ RAM ਮੈਂ ਨਾ ਤੋਰੋ। ਕਿ ਪ੍ਰਮਾਤਮਾ ਜੀ ਤੁਹਾਡੇ ਚਰਨਾਂ ਨੂੰ ਕਦੇ ਨਹੀਂ ਛੱਡਾਂਗੇ ਅਸੀਂ। ਤੁਮ ਸਿਓ ਤੋਰ। ਤੇ ਸਾਧ ਸੰਗਤ ਜੀ ਦੂਸਰਾ ਹੈ ਵੀ ਕੌਣ? ਦੂਸਰਾ ਕੋਈ ਹੈ ਹੀ ਨਹੀਂ ਹੈ ਪ੍ਰੀਤ ਲਾਉਣ ਵਾਸਤੇ। ਤੀਰਥ ਬਰਤ ਨ ਕਰੋ ਅੰਦੇਸਾ, ਤੁਮਰੇ ਚਰਨ ਕਮਲ ਕਾ ਭਰੋਸਾ। ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ, ਵਰਤ ਰੱਖਣਾ, ਇਹਦੇ ਵਿੱਚ ਸਾਧ ਸੰਗਤ ਜੀ ਸਾਰੇ ਕਰਮ ਕਾਂਡ ਨੇ, ਕੋਈ ਉਮੀਦ ਨਹੀਂ। ਸਤਿਗੁਰ ਕਬੀਰ ਮਹਾਰਾਜ ਜੀ ਜਿਵੇਂ ਫਰਮਾਉਂਦੇ ਨੇ ਨਾ, ਤਜੀਐ ਅੰਨ ਨਾ ਮਿਲੈ ਗੋਪਾਲ, ਗੁਰੂ ਰਵਿਦਾਸ ਮਹਾਰਾਜ ਜੀ ਦਾ ਵਚਨ ਹੈ।
ਭਗਤ ਨਾ ਆਹਾਰ ਘਟਾਈ, ਕਿ ਭਾਈ ਜੋ ਸੱਚੇ ਭਗਤ ਨੇ ਉਹ ਕੋਈ ਕਰਮ ਕਾਂਡ ਨਹੀਂ ਕਰਦੇ ਸਾਧ ਸੰਗਤ ਜੀ। ਤੀਰਥ ਵਰਤ ਨਾ ਕਰੋ ਅੰਦੇਸਾ, ਕਿ ਭਾਈ ਤੀਰਥ ਯਾਤਰਾ ਕਰਨੀ, ਵਰਤ ਰੱਖਣੇ, ਇਹਦੇ ਵਿੱਚ ਕੋਈ ਉਮੀਦ ਦੀ ਕਿਰਨ ਨਹੀਂ ਹੈ ਸਾਧ ਸੰਗਤ ਜੀ, ਬਿਲਕੁਲ ਵੀ ਨਹੀਂ ਹੈ ਕਿ ਭਾਈ ਰੱਬ ਦੇ ਦਰਸ਼ਨ ਹੋ ਜਾਣ। ਇਹ ਜ਼ਰੂਰ ਹੈ ਕਦੇ ਤੀਰਥ ਯਾਤਰਾ ਤੇ ਜਾਈਏ, ਉੱਥੇ ਕੋਈ ਸਾਨੂੰ ਪੂਰਨ ਸਾਧੂ ਮਿਲ ਜਾਵੇ, ਪਰ ਸਾਧ ਸੰਗਤ ਜੀ ਉਹ ਸਾਧੂ ਨੇ ਵੀ ਸਾਨੂੰ ਇਹੀ ਕਹਿਣਾ, ਕਿਆ ਮਥੁਰਾ ਕਾ ਦਵਾਰਕਾ ਕਾ ਕਾਸ਼ੀ ਹਰਦੁਆਰ, ਰਵਿਦਾਸ ਖੋਜਾ ਦਿਲ ਆਪਣਾ ਤੋ ਮਿਲਿਆ ਦਿਲਦਾਰ। ਪੂਰੇ ਸਾਧੂ ਨੇ ਵੀ ਸਾਨੂੰ ਇਹੀ ਕਹਿਣਾ ਤੇ ਸਭ ਕੁਝ ਘਰ ਮੈਂ ਬਾਹਰ ਨਾਹੀ, ਬਾਹਰ ਢੋਲੇ ਸੋ ਪਰਮ ਭਲਾਈ। ਜੈ ਕਾਰਨ ਤਟ ਤੀਰਥ ਜਾਈ, ਰਤਨ ਪਦਾਰਥ ਘਟ ਹੀ ਮਾਈ। ਤਾਈਓ ਮਹਾਰਾਜ ਜੀ ਕਹਿ ਰਹੇ ਨੇ ਕਿ ਭਾਈ ਤੀਰਥਾਂ ਤੇ ਵਰਤਾਂ ਤੇ ਸਤਸੰਗਤ ਜੀ ਭਰੋਸਾ ਕਰਕੇ ਕਰੋ ਅੰਦੇਸਾ, ਬਿਲਕੁਲ ਵੀ ਸਤਸੰਗਤ ਜੀ ਭਰੋਸਾ ਨਹੀਂ ਕਰ ਸਕਦੇ। ਕੋਈ ਉਮੀਦ ਨਹੀਂ ਹੈ ਕਿ ਭਾਈ ਅੰਦਰ ਦਾ ਪ੍ਰਮਾਤਮਾ ਜਾਗ ਜਾਵੇਗਾ, ਅੰਦਰ ਜੋ ਜੋਤ ਹੈ ਉਹ ਸਾਨੂੰ ਦਿਖਾਈ ਦੇਵੇਗੀ। ਤੁਮਰੇ ਚਰਨ ਕਮਲ ਕਾ ਭਰੋਸਾ, ਜੇ ਭਰੋਸਾ ਕਰਨਾ ਭਾਈ ਪ੍ਰਮਾਤਮਾ ਦੇ ਚਰਨਾਂ ਦਾ ਕਰੋ, ਉਹਦੇ ਵਚਨਾਂ ਦਾ ਕਰੋ। ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਾਰੇ ਵਚਨ ਅੰਮ੍ਰਿਤ ਬਾਣੀ 'ਚ ਨੇ, ਭਾਈ ਉਹ ਅੰਮ੍ਰਿਤ ਬਾਣੀ ਪੜ੍ਹੀਏ, ਉਹਨੂੰ ਆਪਣੀ ਜ਼ਿੰਦਗੀ 'ਚ ਪ੍ਰੈਕਟੀਕਲੀ ਲਾਗੂ ਕਰੀਏ। ਜਹ ਜਹ ਜਾਉ ਤੁਮਾਰੀ ਪੂਜਾ, ਤੁਮ ਸਾ ਦੇਵ ਅਵਰ ਨਹੀਂ ਦੂਜਾ। ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਉਹੀ ਮੰਨ ਸਕਦਾ ਹੈ ਜਿਹਦੇ ਮਨ 'ਚ ਸੱਚੀ ਪ੍ਰੀਤ ਹੋਵੇ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਤੇ ਸਾਧ ਸੰਗਤ ਜੀ ਜਿਹਦੀ ਪ੍ਰੀਤ ਸੱਚੀ ਨਾ ਹੋਵੇ ਨਾ, ਮਹਾਰਾਜ ਜੀ ਫਰਮਾਉਂਦੇ ਨੇ ਨਾ, ਸੈਕੀ ਸਾਰ ਸੁਹਾਗਨ ਜਾਣੈ, ਤਜ ਅਪਮਾਨ ਸੁਕਰਲਿਆ ਮਾਨੈ, ਤਨ ਮਨ ਦੇਈ ਨ ਅੰਤਰ ਰਾਖੈ, ਅਵਰਾ ਦੇਖ ਨ ਸੁਣੈ ਭਾਖੈ। ਸੱਚੀ ਪ੍ਰੀਤਾਂ ਦੀਆਂ ਗੱਲਾਂ ਨੇ। ਤੇ ਝੂਠੀ ਪ੍ਰੀਤ ਵਾਲਾ ਸਾਧ ਸੰਗਤ ਜੀ ਅੱਜ ਕਿਤੇ ਹੋਰ ਹੋਵੇਗਾ ਤੇ ਕੱਲ ਨੂੰ ਕਿਤੇ ਹੋਰ ਹੋਵੇਗਾ। ਤੇ ਜਿਹਦੀ ਸੱਚੀ ਲੱਗੀ ਹੋਵੇ ਸਾਧ ਸੰਗਤ ਜੀ, ਮਹਾਰਾਜ ਜੀ ਕਹਿੰਦੇ ਨੇ ਜੈ ਜੈ ਜਾਉ ਤੁਮਾਰੀ ਪੂਜਾ, ਕਿ ਰੱਬਾ ਅਸੀਂ ਭਾਵੇਂ ਮੰਦਰ ਚਲੇ ਜਾਈਏ, ਭਾਵੇਂ ਗੁਰੂ ਘਰ ਚਲੇ ਜਾਈਏ, ਭਾਵੇਂ ਮਸਜਿਦ ਤੇ ਚਲੇ ਜਾਈਏ, ਚਰਚ 'ਚ ਚਲੇ ਜਾਈਏ, ਸਾਨੂੰ ਸੱਚ ਪਤਾ ਹੈ ਕਿ ਪ੍ਰਮਾਤਮਾ ਸਾਡੇ ਅੰਦਰ ਹੈ। ਸਾਨੂੰ ਸੱਚ ਪਤਾ ਹੈ ਕਿ ਭਾਈ ਜਿੰਨੀ ਸੰਗਤ ਬੈਠੀ ਹੈ ਉਹ ਰੱਬ ਦਾ ਹੀ ਰੂਪ ਹੈ ਸਾਧ ਸੰਗਤ ਜੀ। ਕਿਉਂਕਿ ਧਾਰਮਿਕ ਬਿਲਡਿੰਗਾਂ ਨੇ, ਧਾਰਮਿਕ ਸਥਾਨ ਨੇ, ਰੱਬ ਦੇ ਨਾਮ ਤੇ ਬਣੇ ਨੇ, ਪਰ ਅਸਲ ਦੇ ਵਿੱਚ ਜੋ ਪ੍ਰਮਾਤਮਾ ਉਹ ਇਨਸਾਨਾਂ ਦੇ ਅੰਦਰ ਹੀ ਹੈ। ਤਾਈਓ ਮਹਾਰਾਜ ਜੀ ਕਹਿੰਦੇ ਨੇ ਨਾ, ਨਰ ਸੇਵਾ ਨਾਰਾਇਣ ਸੇਵਾ, ਰਵਿਦਾਸ ਪਿਆ ਹੈ ਬਸਰਿਓ ਮਾਨਵ ਪ੍ਰੇਮ ਮਾਹਿ। ਜੈ ਜੈ ਜਾਉ ਤੁਮਾਰੀ ਪੂਜਾ। ਸਾਧ ਸੰਗਤ ਜੀ ਕਿਤੇ ਵੀ ਚਲੇ ਜਾਈਏ ਆਪਾਂ, ਚਾਹੇ ਜੰਗਲਾਂ 'ਚ ਜਾ ਕੇ ਬਹਿ ਜਾਈਏ, ਤਾਂ ਵੀ ਰੱਬ ਦੀ ਸੇਵਾ ਕਰ ਸਕਦੇ ਹਾਂ, ਉਹਦੀ ਪੂਜਾ ਕਰ ਸਕਦੇ ਹਾਂ। ਤੇ ਸਾਧ ਸੰਗਤ ਜੀ ਇਹ ਜੋਤ ਜਗਾਉਣਾ, ਧੂਪ ਅਗਰਬੱਤੀ ਵਰਤੇ ਪੂਜਾ ਨਹੀਂ ਨੇ। ਜਦੋਂ ਆਪਾਂ ਪੂਰੇ ਗੁਰੂ ਵਾਲੇ ਬਣ ਜਾਂਦੇ ਹਾਂ, ਗੁਰੂਆਂ ਦੇ ਵਚਨ ਲੈ ਲੈਂਦੇ ਹਾਂ ਸਾਧ ਸੰਗਤ ਜੀ, ਇਹ ਸੱਚੀ ਪੂਜਾ ਹੈ। ਜਦੋਂ ਮਾਨਵਤਾ ਦੀ ਸੇਵਾ ਕਰਦੇ ਹਾਂ, ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹਾਂ, ਆਪਣਾ ਕੰਮਕਾਰ ਇਮਾਨਦਾਰੀ ਨਾਲ ਕਰਦੇ ਹਾਂ, ਸਾਧ ਸੰਗਤ ਜੀ ਇਹ ਸੱਚੀ ਪੂਜਾ ਹੈ।
ਤੇ ਇਹ ਪੂਜਾ ਤਾਂ ਭਾਈ ਫਿਰ ਪਿੰਡ ਦੇ ਵਿੱਚ ਵੀ ਹੋ ਸਕਦੀ ਹੈ, ਸ਼ਹਿਰ 'ਚ ਵੀ ਹੋ ਸਕਦੀ ਹੈ। ਜਦੋਂ ਕਿਸੇ ਭੁੱਖੇ ਦੇ ਪੇਟ 'ਚ ਰੋਟੀ ਪਾਣੇ ਨਾ ਸਾਧ ਸੰਗਤ ਜੀ, ਇਹ ਸੱਚੀ ਪੂਜਾ ਹੈ। ਕਿਸੇ ਬੱਚੇ ਦੀ ਪੜ੍ਹਾਈ ਲਈ ਇੰਤਜ਼ਾਮ ਕਰਵਾ ਦਿੰਨੇ ਸਾਧ ਸੰਗਤ ਜੀ, ਸੱਚੀ ਪੂਜਾ ਹੈ। ਕਿਸੇ ਲੋੜਵੰਦ ਦਾ ਹੱਥ ਫੜ ਲੈਂਦੇ ਸਾਧ ਸੰਗਤ ਜੀ, ਸੱਚੀ ਪੂਜਾ ਹੈ। ਜੈ ਜੈ ਜਾਉ ਤੁਮਾਰੀ ਪੂਜਾ ਤੁਮ ਸਾ ਦੇਵ ਅਵਰ ਨਹੀਂ ਦੂਜਾ। ਸਾਧ ਸੰਗਤ ਜੀ, ਦੂਸਰਾ ਹੈ ਵੀ ਨਹੀਂ ਹੈ ਕੋਈ। ਕਹਿ ਰਵਿਦਾਸ ਸਭੇ ਜਗ ਲੁੱਟਿਆ, ਹਮ ਤੋ ਏਕ ਰਾਮ ਕੈ ਛੁੱਟਿਆ। ਸਾਧ ਸੰਗਤ ਜੀ, ਪਰ ਇਹ ਗੱਲਾਂ ਪਤਾ ਕਿਹਨੂੰ ਸਮਝ ਆਉਂਦੀਆਂ ਨੇ? ਪੂਰੇ ਗੁਰ ਤੇ ਨਾਮ ਪਾਇਆ ਜਾਏ, ਸੱਚੇ ਸ਼ਬਦ ਸੱਚ ਸਮਾਏ। ਸਾਧ ਸੰਗਤ ਜੀ, ਜੋ ਪੂਰੇ ਗੁਰੂ ਵਾਲਾ ਹੋਵੇਗਾ ਨਾ, ਉਹੀ ਇਨਸਾਨ ਨੂੰ ਸਮਝ ਆਏਗਾ ਕਿ ਸ਼ਬਦ ਕੀ ਹੈ ਤੇ ਜਾਗਣਾ ਕਿਵੇਂ। ਨਹੀਂ ਤਾਂ ਸਾਰੀ ਦੁਨੀਆ ਸੁੱਤੀ ਪਈ ਹੈ। ਜਗ ਸੁੱਤਾ ਮਰ ਆਵੈ ਜਾਏ, ਬਿਨ ਗੁਰ ਸ਼ਬਦ ਨ ਸੋਝੀ ਪਾਏ। ਸਾਧ ਸੰਗਤ ਜੀ, ਸਾਰੀ ਦੁਨੀਆ ਹੀ ਸੁੱਤੀ ਪਈ ਹੈ। ਅਨਹਦ ਸ਼ਬਦ ਵਜੈ ਦਿਨ ਰਾਤੀ, ਅਵਗਤ ਕੀ ਗਤ ਗੁਰਮੁਖ ਜਾਤੀ, ਤੋ ਜਾ ਨੀਜਾ ਸ਼ਬਦ ਪਛਾਨੀ, ਏਕੋ ਰਵ ਰਿਹਾ ਨਿਰਬਾਣੀ। ਅੰਦਰ ਸਾਧ ਸੰਗਤ ਜੀ ਅੰਨਾ ਖਜ਼ਾਨਾ, ਅਥਾਹ ਗਿਆਨ ਹੈ ਸਾਡੇ ਸਰੀਰ ਦੇ ਅੰਦਰ, ਪਰ ਅਸੀਂ ਕਦੇ ਖਿਆਲ ਹੀ ਨਹੀਂ ਕੀਤਾ। ਸਾਧ ਸੰਗਤ ਜੀ, ਆਪਾਂ ਤਾਂ ਕਰਮ ਕਾਂਡਾਂ ਚ ਉਲਝੇ ਰਹੇ ਤੇ ਆਪਾਂ ਨੂੰ ਕਦੇ ਇੱਕ ਇੱਕ ਹੀ ਗੱਲ ਸਮਝ ਨਹੀਂ ਆਈ। ਸਾਧ ਸੰਗਤ ਜੀ, ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ। ਜੋ ਅੰਦਰ ਬੈਠੇ ਹੀਰੇ ਨੂੰ ਛੱਡ ਕੇ ਦੂਜਿਆਂ ਦੀ ਸਾਧ ਸੰਗਤ ਜੀ ਆਸ ਰੱਖੇਗਾ ਤੇ ਨਰ ਦੋਜਕ ਜਾਏਂਗੇ। ਸਤਪਾਖ ਰਵਿਦਾਸ। ਸਾਨੂੰ ਇੱਕ ਸ਼ਲੋਕ ਹੀ ਨਹੀਂ ਸਮਝ ਆਇਆ ਹਜੇ ਤੱਕ ਕਿ ਭਾਈ ਰੱਬ ਇੱਕ ਹੀ ਹੈ, ਦੂਸਰਾ ਹੈ ਹੀ ਨਹੀਂ। ਤਾਈਓ ਮਹਾਰਾਜ ਜੀ ਕਹਿ ਰਹੇ ਤੁਮ ਸਾ ਦੇਵ ਅਵਰ ਨਾ ਦੂਜਾ, ਕਿ ਪ੍ਰਮਾਤਮਾ ਜੀ ਆਪ ਦੇ ਵਰਗਾ ਤਾਂ ਕੋਈ ਦੂਜਾ ਹੈ ਹੀ ਨਹੀਂ। ਮੈਂ ਆਪਣੋ ਮਨ ਹਰ ਸੋ ਜੋਰਿਓ, ਹਰ ਸੋ ਜੋਰ ਸਭਨ ਸੋ ਤੋਰਿਓ। ਸਾਧ ਸੰਗਤ ਜੀ, ਜਿਹਦੀ ਆਪਣੇ ਗੁਰੂ ਨਾਲ ਪ੍ਰੀਤ ਪੈ ਜਾਵੇ ਨਾ, ਜਿਵੇਂ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਆ, ਜੈ ਗੁਰਦੇਵ ਧੰਨ ਗੁਰਦੇਵ ਕਹਿੰਦੇ ਆ, ਜਗਤ ਗੁਰੂ ਕਹਿ ਰਹੇ ਆ, ਜੋ ਬੋਲੇ ਸੋ ਨਿਰਭੈ ਦੇ ਜੈਕਾਰੇ ਵੀ ਲਗਾ ਰਹੇ ਆ, ਬੜੀ ਸੇਵਾ ਕਰ ਰਹੇ ਆ। ਖਾਸ ਕਰਕੇ ਹੁਣ ਗੁਰੂ ਜੀ ਦਾ ਪ੍ਰਕਾਸ਼ ਉਤਸਵ ਆਉਣ ਵਾਲਾ ਜਨਮ ਦਿਹਾੜਾ, ਬਹੁਤ ਸੇਵਾਵਾਂ ਹੋਣਗੀਆਂ ਸਾਧ ਸੰਗਤ ਜੀ, ਕਰਨੀਆਂ ਵੀ ਚਾਹੀਦੀਆਂ ਨੇ। ਪਰ ਬੜੇ ਅਫਸੋਸ ਦੀ ਗੱਲ ਹੈ, ਜਿਵੇਂ ਹੀ ਜਨਮ ਦਿਨ ਚਲਾ ਜਾਵੇਗਾ ਸਾਧ ਸੰਗਤ ਜੀ, ਆਪਾਂ ਉਹੀ ਸਾਰੇ ਕੰਮ ਕਰਨ ਲੱਗ ਜਾਵਾਂਗੇ ਸਾਧ ਸੰਗਤ ਜੀ ਜਿਨ੍ਹਾਂ ਤੋਂ ਗੁਰੂ ਨੇ ਮਨਾ ਕੀਤਾ ਹੈ। ਚਲੋ ਭਾਈ 1 ਸਾਲ, 2 ਸਾਲ, 3 ਸਾਲ, 4 ਸਾਲ, 5 ਸਾਲ ਆਪਾਂ ਜਨਮ ਦਿਨ ਵੀ ਮਨਾਉਂਦੇ ਰਹੇ ਤੇ ਉਹ ਕੰਮ ਵੀ ਕਰਦੇ ਰਹੇ, ਗੁਰੂ ਰੋਕਦੇ ਨੇ, ਚੱਲ ਜਾਂਦਾ ਸਾਧ ਸੰਗਤ ਜੀ। ਪਰ ਜੇ ਸਾਰੀ ਉਮਰ ਹੀ ਐ ਰੱਖਿਆ, ਫਿਰ ਸਾਧ ਸੰਗਤ ਜੀ ਮਹਾਰਾਜ ਜੀ ਕਹਿੰਦੇ ਨੇ ਬੜੋ ਨਿਲਾਜ ਅਜੋ ਨਹੀਂ ਹਾਰਿਓ, ਕਿ ਭਾਈ ਬਹੁਤ ਵੱਡਾ ਬੇਸ਼ਰਮ ਹੈ, ਬਹੁਤ ਵੱਡਾ ਮੂਰਖ ਹੈ ਕਿ ਭਾਈ ਮੰਨ ਹੀ ਨਹੀਂ ਰਿਹਾ, ਨਾ ਗੁਰੂ ਰਵਿਦਾਸ ਮਹਾਰਾਜ ਜੀ ਦੀ ਗੱਲ ਮੰਨਦਾ ਹੈ, ਨਾ ਗੁਰੂ ਕਬੀਰ, ਗੁਰੂ ਨਾਮਦੇਵ ਮਹਾਰਾਜ ਜੀ, ਨਾ ਗੁਰੂ ਨਾਨਕ ਸਾਹਿਬ ਦੀ ਗੱਲ ਮੰਨ ਰਿਹਾ।
ਮੈਂ ਆਪਣੋ ਮਨ ਹਰ ਸੋ ਜੋਰਿਓ, ਕਿ ਭਾਈ ਜੋ ਸਾਡੇ ਅੰਦਰ ਪ੍ਰਮਾਤਮਾ ਬੈਠਾ ਹੈ, ਗਿਆਨ ਹੈ, ਆਪਾਂ ਉਹਦੇ ਨਾਲ ਜੁੜਨਾ ਹੈ। ਹਰ ਸੋ ਜੋਰ ਸਭਨ ਸੋ ਤੋਰਿਓ, ਤੇ ਜੋ ਆਪਣੇ ਅੰਦਰ ਬੈਠੇ ਪ੍ਰਮਾਤਮਾ ਨਾਲ ਜੁੜ ਗਿਆ, ਤੇ ਸਾਧ ਸੰਗਤ ਜੀ ਦਿਖਾਵੇ ਵਾਲੀ ਭਗਤੀ, ਕਰਮ ਕਾਂਡ ਸਭ ਖਤਮ ਹੋ ਜਾਂਦੇ ਨੇ। ਸਭ ਪਰ ਹਰ ਤੁਮਾਰੀ ਆਸਾ, ਮਨ ਕਰਮ ਬਚਨ ਕਹਿ ਰਵਿਦਾਸਾ। ਕਿ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਸਭ ਪਰ ਹਰ, ਕਿ ਪਰਮ ਪਿਤਾ ਪ੍ਰਮਾਤਮਾ ਜੀ, ਹਰ ਇਨਸਾਨ ਨੂੰ ਸਾਧ ਸੰਗਤ ਜੀ ਪ੍ਰਮਾਤਮਾ ਚਾਹੀਦਾ, ਹਰ ਇਨਸਾਨ ਮਿਲਣਾ ਚਾਹੁੰਦਾ। ਜਿਵੇਂ ਦੁੱਧ ਦੇ ਅੰਦਰ ਮੱਖਣ ਵੀ ਹੈ, ਘਿਓ ਵੀ ਹੈ, ਸਾਧ ਸੰਗਤ ਜੀ ਖਾਣਾ ਤਾਂ ਹਰ ਕੋਈ ਚਾਹੁੰਦਾ, ਪਰ ਦੁੱਧ ਦੇ ਵਿੱਚੋਂ ਹੁਣ ਮੱਖਣ ਕੱਢਣਾ ਹੋਵੇ ਤਾਂ ਸਾਧ ਸੰਗਤ ਜੀ ਮਿਹਨਤ ਕਰਨੀ ਪਏਗੀ। ਜਿੰਨੀ ਨਾਮ ਧਿਆਇਆ ਗਏ ਮਸ਼ੱਕਤ ਕਾਲ, ਤੇ ਮਿਹਨਤ ਕੋਈ ਕਰਨਾ ਨਹੀਂ ਚਾਹੁੰਦਾ ਸਾਧ ਸੰਗਤ ਜੀ। ਰਾਤ ਨੂੰ ਲੇਟ ਸੌਂਦੇ ਨੇ, ਸਵੇਰੇ ਲੇਟ ਉੱਠਦੇ ਨੇ, ਅੰਮ੍ਰਿਤ ਵੇਲੇ ਉੱਠਣਾ ਨਹੀਂ ਚਾਹੁੰਦੇ। ਹੁਣ ਜੇ ਅੰਦਰ ਦੇ ਰੱਬ ਨਾਲ ਜੁੜਨਾ ਹੈ ਤਾਂ ਸਾਧ ਸੰਗਤ ਜੀ ਅੰਮ੍ਰਿਤ ਵੇਲਾ ਸੰਭਾਲਣਾ ਪਵੇਗਾ। ਸਾਡਾ ਨਾ ਕੋਈ ਸੌਣ ਦਾ ਟਾਈਮ ਹੈ ਭਾਈ, ਨਾ ਉੱਠਣ ਦਾ ਸਮਾਂ ਹੈ। ਕਈ ਮੇਰੇ ਭਰਾ ਦੱਸਦੇ ਨੇ ਸਾਧ ਸੰਗਤ ਜੀ, ਬਹੁਤ ਸਾਰੇ ਵੀਰ ਦੱਸਦੇ ਨੇ ਕਿ ਭਾਈ ਉਹ ਰਾਤ ਨੂੰ ਜਦੋਂ ਤੱਕ ਮੋਬਾਈਲ ਦਾ ਡਾਟਾ ਨਹੀਂ ਖਤਮ ਹੁੰਦਾ ਸਾਧ ਸੰਗਤ ਜੀ ਸੌਂਦੇ ਹੀ ਨਹੀਂ ਹੈ। 11 ਵਜੇ ਤੋਂ ਬਾਅਦ ਤੱਕ ਮੋਬਾਈਲ ਦੇਖਦੇ ਰਹਿੰਦੇ ਨੇ। ਤੇ ਭਾਈ ਜਿਹੜਾ 11-12 ਵਜੇ ਸੋ ਰਿਹਾ ਹੈ ਤਾਂ ਸਾਧ ਸੰਗਤ ਜੀ 3 2 ਵਜੇ, 3 ਵਜੇ, 4 ਵਜੇ, 5 ਵਜੇ ਕਿਵੇਂ ਉੱਠੇਗਾ? ਕਿਵੇਂ ਅੰਮ੍ਰਿਤ ਵੇਲੇ ਉੱਠ ਕੇ ਸੋਹੰ ਸਤਨਾਮ ਦਾ ਜਾਪ ਕਰੇਗਾ? ਕਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਹੁਕਮ ਮੰਨੇਗਾ? ਕਿਵੇਂ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਦਾ ਹੁਕਮ ਮੰਨੇਗਾ? ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਸੋਂਗ ਸੋਂਗ ਉਚਾਰੀਐ ਅੰਮ੍ਰਿਤ ਵੇਲਾ ਗਿਆਨ। ਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਕਿਵੇਂ ਮੰਨੇਗਾ? ਤੇ ਸਾਧ ਸੰਗਤ ਜੀ ਜਿਹਦੀ ਗੁਰੂ ਨਾਲ ਪ੍ਰੀਤ ਹੋਏਗੀ ਉਹ ਸਮੇਂ ਸਿਰ ਸੋਵੇਗਾ, ਸਮੇਂ ਸਿਰ ਉੱਠ ਜਾਵੇਗਾ। ਸਾਧ ਸੰਗਤ ਜੀ ਨਾ ਕੋਈ ਨਸ਼ਾ ਕਰਨਾ ਉਹਨੇ, ਨਾ ਕੋਈ ਦਿਖਾਵਾ ਕਰਨਾ, ਨਾ ਕਰਮ ਕਾਂਡ ਕਰਨਾ, ਨਾ ਕੋਈ ਲੜਾਈ, ਨਾ ਕੋਈ ਝਗੜਾ, ਨਾ ਨਿੰਦਾ, ਨਾ ਚੁਗਲੀ। ਤੇ ਸਾਧ ਸੰਗਤ ਜੀ ਉਹ ਫਿਰ ਪਤਾ ਲੱਗੇਗਾ ਕਿ ਭਾਈ ਵਾਕਈ ਹੀ ਇਹ ਗੁਰੂ ਰਵਿਦਾਸ ਮਹਾਰਾਜ ਜੀ ਦਾ ਪੱਕਾ ਚੇਲਾ ਹੈ। ਸਭ ਪਰ ਹਰ ਤੁਮਾਰੀ ਆਸਾ, ਮਿਲਣਾ ਸਾਰਾ ਚਾਹੁੰਦੇ ਨੇ ਸਾਧ ਸੰਗਤ ਜੀ, ਪਰ ਉਸ ਰਸਤੇ ਤੇ ਚੱਲਣ ਵਾਸਤੇ ਜੋ ਕੁਆਲੀਫਿਕੇਸ਼ਨ ਹੈ, ਜੋ ਮਿਹਨਤ, ਉਹ ਕਰਨਾ ਨਹੀਂ ਚਾਹੁੰਦਾ ਕੋਈ। ਮਨ ਕਰਮ ਬਚਨ ਕਹੈ ਰਵਿਦਾਸਾ। ਤੇ ਬੜੇ ਧਿਆਨ ਨਾਲ ਸੁਣਨਾ ਸਾਧ ਸੰਗਤ ਜੀ, ਮਹਾਰਾਜ ਜੀ ਦੇ ਵਚਨ ਨੇ। ਮਨ ਜੋ ਮਨ ਦੇ ਵਿੱਚ ਹੋਵੇਗਾ ਨਾ ਸਾਧ ਸੰਗਤ ਜੀ, ਵੈਸੇ ਹੀ ਸਾਡੇ ਕਰਮ ਹੋਣਗੇ ਤੇ ਵੈਸੇ ਹੀ ਬਚਨ ਹੋਣਗੇ। ਮਨ ਕਰਮ ਬਚਨ ਕਹੈ ਰਵਿਦਾਸਾ। ਸਾਧ ਸੰਗਤ ਜੀ ਮਹਾਰਾਜ ਜੀ ਕਹਿੰਦੇ ਨੇ ਨਾ, ਮੇਰੀ ਸੰਗਤ ਪੌਚ ਸੋਚ ਦਿਨ ਰਾਤੀ। ਮੇਰੀ ਸੰਗਤ ਕਿ ਭਾਈ ਜਿਹੋ ਜੀ ਸੰਗਤ ਪੌਚ ਸੋਚ ਦਿਨ ਰਾਤੀ, ਵੈਸੀ ਸਾਧ ਸੰਗਤ ਜੀ ਸਾਡੀ ਸੋਚ ਬਣ ਜਾਂਦੀ ਜੈਸੀ ਸੰਗਤ ਹੋਏਗੀ, ਤੇ ਜੈਸੀ ਸੋਚ ਹੋਏਗੀ ਜ਼ਬਾਨ ਚੋਂ ਵੀ ਵੈਸਾ ਨਿਕਲੇਗਾ। ਹੁਣ ਕਈ ਮੇਰੇ ਵੀਰ ਹੁੰਦੇ ਨੇ ਨਾ ਸਾਧ ਸੰਗਤ ਜੀ, ਕਿ ਹਰ ਗੱਲ ਦੇ ਵਿੱਚ ਉਹਨਾਂ ਦੇ ਇੱਕ ਦੋ ਵਾਰ ਗਾਲ ਆ ਜਾਂਦੀ।
ਕਿ ਭਾਈ ਆਪਾਂ ਪਰਿਵਾਰ 'ਚ ਬਹਿ ਕੇ ਉਹਦੇ ਨਾਲ ਗੱਲ ਵੀ ਨਹੀਂ ਕਰ ਸਕਦੇ, ਸਪੀਕਰ ਔਨ ਵੀ ਨਹੀਂ ਕਰ ਸਕਦੇ, ਹਰ ਦੂਜੀ ਗੱਲ ਦੇ ਵਿੱਚ ਉਹਨੇ ਗਾਲ ਕੱਢਣੀ ਕੱਢਣੀ ਹੁੰਦੀ। ਤੇ ਕਈ ਵੀਰ ਭੈਣਾਂ ਇਸ ਤਰ੍ਹਾਂ ਦੀਆਂ ਨੇ ਸਾਧ ਸੰਗਤ ਜੀ, ਭਾਵੇਂ 2-2 ਘੰਟੇ ਗੱਲ ਕਰ ਲਓ, ਇੱਕ ਵਾਰ ਵੀ ਗਾਲ ਨਹੀਂ ਕੱਢਦੇ। ਤੇ ਮਹਾਰਾਜ ਜੀ ਇਹ ਕਹਿੰਦੇ ਨੇ ਭਾਈ ਜੋ ਮਨ ਦੇ ਵਿੱਚ ਹੈ ਵੈਸੇ ਆਪਾਂ ਕਰਮ ਕਰਾਂਗੇ, ਵੈਸੇ ਹੀ ਸਾਧ ਸੰਗਤ ਜੀ ਵਚਨ ਕਰਾਂਗੇ। ਤੇ ਭਾਈ ਜੀ ਦੇ ਮਨ ਦੇ ਵਿੱਚ ਗੁਰਬਾਣੀ ਹੈ, ਗੁਰੂ ਦੇ ਵਚਨ ਨੇ, ਉਹਦੀ ਜੀਭਾ ਦੇ ਵਿੱਚੋਂ ਵੀ ਸਾਧ ਸੰਗਤ ਜੀ ਫੁੱਲ ਡਿੱਗਦੇ ਨੇ ਤੇ ਭਾਈ ਉਹਦੇ ਜਿਹੜੇ ਕਰਮ ਨੇ ਉਹ ਵੀ ਸ਼ੁਭ ਹੁੰਦੇ ਨੇ। ਸੋ ਇੰਨੀਆਂ ਕੁ ਬੇਨਤੀਆਂ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ ਪ੍ਰਵਾਨ ਕਰਨਾ। ਆਪਾਂ ਸੰਗਤ ਚੰਗੀ ਰੱਖੀਏ, ਕਿਉਂਕਿ ਸੰਗਤ ਦਾ ਅਸਰ ਮਨ ਤੇ ਪੈਂਦਾ ਹੈ ਤੇ ਜੋ ਮਨ ਦੇ ਵਿੱਚ ਹੋਏਗਾ ਆਪਣਾ ਸਰੀਰ ਉਹੀ ਕੁਝ ਕਰੇਗਾ। ਅਗਰ ਭਾਈ ਮਨ 'ਚ ਚੋਰੀ ਕਰਨ ਦਾ ਵਿਚਾਰ ਆਇਆ ਤਾਂ ਸਰੀਰ ਸਾਧ ਸੰਗਤ ਜੀ ਚੋਰੀ ਕਰ ਸਕਦਾ। ਜਿਹਦੇ ਮਨ 'ਚ ਦੁਰਾਚਾਰ ਹੈ ਉਹ ਦੁਰਾਚਾਰੀ ਬਣ ਸਕਦਾ ਹੈ, ਜਿਹਦੇ ਮਨ 'ਚ ਸਾਧਨਾ ਹੈ ਉਹ ਸਾਧੂ ਬਣ ਸਕਦਾ ਹੈ। ਸਾਧ ਸੰਗਤ ਜੀ ਭਗਤੀ ਮਨ ਦੀ ਖੇਡ ਹੈ, ਮਿਲਣਾ ਸਰੀਰ 'ਚੋਂ ਹੈ, ਪਰ ਬੇਨਤੀ ਕਰਾਂ ਜਿਹਦਾ ਮਨ ਕਾਬੂ 'ਚ ਹੈ, ਮਹਾਰਾਜ ਜੀ ਕਹਿੰਦੇ ਨੇ ਮਨ ਜੀਤੇ ਜਗ ਜੀਤ। ਤੇ ਮਨ ਕਾਬੂ ਕਰੇਗਾ ਕੌਣ? ਗੁਰੂ ਦਾ ਸ਼ਬਦ ਕਰੇਗਾ ਸਾਧ ਸੰਗਤ ਜੀ। ਇਸ ਕਰਕੇ ਭਾਈ ਸਵਾਸ ਸਵਾਸ ਉਸ ਮਾਲਿਕ ਦਾ ਨਾਮ ਜਪਦੇ ਰਹੀਏ। ਇਹ ਇਸ ਧਰਤੀ ਤੇ ਵੀ ਜੀਵਨ ਸਫਲ ਕਰਨਾ ਤੇ ਮਾਲਿਕ ਦੇ ਦਰਬਾਰ 'ਚ ਵੀ। ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਸਭਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਦਾਸ ਨੂੰ ਸਾਧ ਸੰਗਤ ਜੀ ਸੇਵਾ ਬਖਸ਼ੀ ਗੁਰਮਤਿ ਵਿਚਾਰਾ ਕਰਨ ਦੀ, ਆਪ ਜੀ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਚੰਗਾ ਰੁਜ਼ਗਾਰ ਮਿਲੇ, ਹਰ ਮੈਦਾਨ ਦੇ ਵਿੱਚ ਫਤਿਹ ਹਾਸਿਲ ਕਰਨ, ਆਪ ਜੀ ਦੀਆਂ ਸਾਰੀਆਂ ਸ਼ੁਭ ਇੱਛਾਵਾਂ ਪੂਰੀਆਂ ਹੋਣ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, Satnam Sohang Satnam Satnam ਜੀ।